ਸੇਵਾ ਭਾਵਨਾ ਵਾਲੇ ਪੱਲਿਓਂ ਦੇ ਰਹੇ ਆ ਤੇ ਕੁਝ ਮੁਨਾਫਾ ਕਮਾਉਣਗੇ ਕਿ ਤੁਹਾਡੀ ਫਸਲ ਡਿੱਗ ਪਈ ਆ।
ਪੱਲਿਓਂ ਦੇ ਰਹੇ ਆ। ਫਸਲ ਬਿਲਕੁਲ ਬਿਲਕੁਲ ਉਵੇਂ ਵੱਢੀ ਨਹੀਂ ਜਾਊਗੀ ਕਿਉਂਕਿ ਪਾਣੀ ਖੜਾ ਅਜੇ ਵੀ ਪੈਲੀਆਂ 'ਚ।
ਨੁਕਸਾਨ ਵਾ, ਸਾਡੀ ਮਸ਼ੀਨ ਅੱਛਾ, ਸੰਸਥਾਵਾਂ ਪਹੁੰਚ ਰਹੀਆਂ?
ਹਾਂ, ਬਿਲਕੁਲ ਬਿਲਕੁਲ।
ਸਰਕਾਰ ਆਈ?
ਸਰਕਾਰ ਸਰਕਾਰ ਦਾ ਪਤਾ ਕੀ ਹੈ, ਸਰਕਾਰ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਲੋੜ ਸੀ ਨਾ, ਉਹ ਅਸਲ ਤੇ ਜਿਹੜਾ ਸਰਕਾਰ ਦਾ ਹੱਕ ਬਣਦਾ ਆ, ਉਹ ਤੇ ਆਪਣੇ ਨੁਮਾਇੰਦਿਆਂ ਨੂੰ, ਜਿਹੜੇ ਉਹਨਾਂ ਦੇ ਗਾਂਹ ਪ੍ਰਸ਼ਾਸਨ ਆ, ਉਹਨਾਂ ਨੂੰ ਨੱਥ ਪਾਈ ਜਾਵੇ।
ਹੂੰ
ਕਿਉਂਕਿ ਦਸ ਪੰਦਰਾਂ ਦਿਨਾਂ ਬਾਅਦ ਕਿਸੇ ਵੀ ਐਮਐਲਏ ਵੱਲੋਂ ਚਾਹੇ ਮੰਤਰੀ ਵੱਲੋਂ ਆਣ ਕੇ ਰਾਸ਼ਨ ਵੰਡ ਜਾਣਾ, ਰਾਸ਼ਨ ਤੇ ਪਹਿਲਾਂ ਹੀ ਲੋਕਾਂ ਕੋਲ ਬਹੁਤ ਆ ਗਿਆ।
ਉਹ ਤਾਂ ਸੰਗਤ ਨੇ ਨਾ ਵੰਡਤਾ।
ਬਿਲਕੁਲ ਬਿਲਕੁਲ, ਉਹ ਜਿਹੜਾ ਘਰ ਘਰ
ਉਹ ਤੇ ਅਸੀਂ ਆਪ ਹੱਥ ਜੋੜ ਜੋੜ ਕੇ ਕਿਹਾ ਕਿ ਸੰਗਤ ਜੀ ਘੱਟ ਆਇਓ, ਥੋੜੇ ਦਿਨ ਬਾਅਦ ਚ ਲੋੜ ਪੈਣੀ ਹੈ ਨਾ ਜੇ ਆਪਾਂ ਨੂੰ ਲੋੜ ਆ।
ਤਿੰਨ ਚਾਰ, ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਦਿਨ ਦੇ ਵਿੱਚ ਇੰਨਾ ਕੁ ਜ਼ਿਆਦਾ ਰਾਸ਼ਨ ਆ ਗਿਆ ਸੀ ਵੀ ਉਦੋਂ ਹੀ ਲੋਕਾਂ ਨੇ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਸੀ ਵੀ ਇਹਨੂੰ ਰੋਕਿਆ ਜਾਵੇ। ਠੀਕ ਹੈ, ਤੇ ਜੇ ਅੱਠ ਦਸ ਦਿਨ ਬਾਅਦ ਕਿਸੇ ਨੇ ਰਾਸ਼ਨ ਦੇ ਕੇ ਜਾਣਾ, ਮੈਂ ਕਹਿੰਦਾ ਉਹਦੇ ਨਾਲੋਂ ਕਿਸੇ ਦੀ ਮਾਲੀ ਮਦਦ ਕਰ ਦਿੱਤੀ ਜਾਵੇ।
ਪਰ ਸਰਕਾਰ ਦੇ ਫਰਜ਼ ਨਹੀਂ, ਸਰਕਾਰ ਨੇ ਤਾਂ ਐਲਾਨ ਕਰਨੇ ਹੁੰਦੇ ਆ। ਸਰਕਾਰ ਨੂੰ ਤਾਂ ਇਹ ਕਹਿਣਾ ਚਾਹੀਦਾ ਕਿ ਜਿਹੜੇ ਘਰ ਦੇ ਵਿੱਚ ਮੁਆਵਜ਼ਾ ਵਾ, ਜਿਹੜੇ ਘਰ ਦੀ ਮੱਝ ਮਰੀ, ਗਾਂ ਮਰੀ, ਉਹਦਾ ਮੁਆਵਜ਼ਾ ਦੇਣਾ ਵਾ, ਜਿਹੜੇ ਘਰ ਦੀ ਫਸਲ ਖਰਾਬ ਹੋ ਗਈ ਮੁਆਵਜ਼ਾ ਦਿਓ। ਜੇ ਮੰਤਰੀ ਐਮਐਲਏ ਨਹੀਂ ਪਹੁੰਚਦੇ, ਉੱਥੇ ਜਾ ਕੇ ਪਹੁੰਚੋ, ਵੇਖੋ ਡੀਸੀ ਸਾਹਿਬਾਨ ਦਾ ਇਹ ਹੁਕਮ ਚਾਹੀਦੇ ਆ।